ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਪੂਰੀ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਦੀ ਟੀਮ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਸਤਿਕਾਰ ਮਿਲ ਰਿਹਾ ਆਪਣੇ ਮਸੀਹ ਭਾਈਚਾਰੇ ਵੱਲੋਂ। ਅੱਜ ਪਿੰਡ ਕਰਾਲ ਵਿਖੇ ਅਸੀਂ ਆਏ ਸਾਂ ਔਰ ਇੱਥੇ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਦੀ ਸਾਰੀ ਟੀਮ ਤਿਆਰ ਕੀਤੀ ਗਈ ਆ ਔਰ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਜਿੱਦਾਂ ਬਹੁਤ ਲੰਬੇ ਸਮੇਂ ਤੋਂ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਆਪਣੇ ਮਸੀਹ ਭਾਈਚਾਰੇ ਲਈ ਕੰਮ ਕਰਦੀ ਹੈ ਔਰ ਸਾਡੇ ਭਰਾ ਸਾਡੇ ਮਿਲ ਕੇ ਪੂਰੇ ਮਸੀਹ ਭਾਈਚਾਰੇ ਲਈ ਕੰਮ ਕਰਨਗੇ ਔਰ ਜਿੱਥੇ ਵੀ ਕਿਤੇ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਵਾ, ਉਹ ਸਾਨੂੰ ਜਾਣੂ ਕਰਵਾਉਣਗੇ ਉਹਨਾਂ ਦੇ ਨਾਲ ਔਰ ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ, ਮੌਜੂਦਾ ਸਰਕਾਰ ਦੇ ਨਾਲ ਮਿਲ ਕੇ ਆਪਣੇ ਮਸੀਹ ਭਾਈਚਾਰੇ ਨੂੰ ਇਨਸਾਫ ਦਿਵਾਵਾਂਗੇ ਔਰ ਲਗਾਤਾਰ ਇਹਨਾਂ ਦੀ ਸੇਵਾ ਦੇ ਵਿੱਚ ਖੜੇ ਰਵਾਂਗੇ।
ਆਉਣ ਵਾਲੇ ਦਿਨਾਂ 'ਚ ਕੀ ਅਚੀਵਮੈਂਟ ਰਹੀਆਂ ਜਿਹੜੀਆਂ ਗਤੀ ਆਪਣੇ ਕ੍ਰਿਸਚੀਅਨ ਭਾਈਚਾਰੇ ਵਾਸਤੇ ਜੀ?
ਸੋ ਤੁਸੀਂ ਦੇਖ ਰਹੇ ਹੋ, ਜਦੋਂ ਵੀ ਕਿਤੇ ਵੀ ਮਸੀਹ ਭਾਈਚਾਰੇ ਨੂੰ ਕੋਈ ਢਾਹ ਲਾਉਣ ਦੀ ਗੱਲ ਕਰਦਾ, ਜਦੋਂ ਵੀ ਮਸੀਹ ਭਾਈਚਾਰੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਈ ਗੱਲ ਕਰਦਾ, ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਡਟ ਕੇ ਉਸ ਬੰਦੇ ਦਾ ਸਾਹਮਣਾ ਕਰਦੀ ਆ ਔਰ ਉਸ ਬੰਦੇ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੰਮ ਕਰਦੀ ਆ। ਔਰ ਅਸੀਂ ਆਪਣੇ ਸਮੁੱਚੇ ਮਸੀਹ ਭਾਈਚਾਰੇ ਲਈ, ਪੂਰੀ ਮਾਨਵਤਾ ਦੇ ਲਈ ਕੰਮ ਕਰਦੇ ਆ। ਤੁਸੀਂ ਦੇਖਦੇ ਹੋ ਵੀ ਖਾਂਬਰਾ ਚਰਚ ਦੇ ਵਿੱਚ 5000 ਦੇ ਕਰੀਬ ਅਸੀਂ ਗਰੀਬ ਭੈਣ ਭੈਣ ਭਰਾਵਾਂ ਨੂੰ ਰਾਸ਼ਨ ਦਿੰਦੇ ਆ ਔਰ ਆਪਣੇ ਮਸੀਹ ਭਾਈਚਾਰੇ ਲਈ ਅਸੀਂ ਇੱਕ ਸੋਫੀਆ ਇੰਸਟੀਚਿਊਟ ਆਫ ਐਕਸੀਲੈਂਸੀ ਕਰਕੇ ਖੋਲ੍ਹਿਆ, ਜਿਹਦੇ ਵਿੱਚ ਸਾਡੇ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਨਰੂਲੇ ਦਾ ਸੁਪਨਾ ਵਾ ਵੀ ਸਾਡੇ ਮਸੀਹ ਭਾਈਚਾਰੇ ਦੇ ਬੱਚੇ ਆਈਪੀਐਸ ਬਣਨ, ਪੀਸੀਐਸ ਬਣਨ ਔਰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠ ਕੇ ਆਪਣੇ ਭਾਈਚਾਰੇ ਦਾ ਕੰਮ ਕਰਨ। ਔਰ ਅਸੀਂ ਲਗਾਤਾਰ ਵਚਨਬੱਧ ਹਾਂ ਆਪਣੇ ਭਾਈਚਾਰੇ ਦੇ ਲਈ। ਇੱਦਾਂ ਹੀ ਅਸੀਂ ਬਾਈਬਲ ਕਾਲਜ ਖੋਲ੍ਹਿਆ, ਜਿੱਥੇ ਪਾਸਟਰਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਔਰ ਮੀਡੀਆ ਕਾਲਜ ਖੋਲ੍ਹਿਆ, ਉਹਦੇ ਵਿੱਚ ਬੱਚਿਆਂ ਨੂੰ ਫ੍ਰੀ ਆਫ ਕੋਸਟ ਸਿਖਾਇਆ ਜਾਂਦਾ ਔਰ 3 ਮਹੀਨੇ ਦਾ ਕੋਰਸ ਹੈ। 3 ਮਹੀਨੇ ਬਾਅਦ ਉਹ ਬੱਚਾ ਜਾਂ ਤਾਂ ਸਾਡੇ ਕੋਲ ਕੋਰਸ ਕਰਕੇ ਨੌਕਰੀ ਕਰ ਸਕਦਾ ਜਾਂ ਬਾਹਰ ਕਿਤੇ ਨੌਕਰੀ ਕਰ ਸਕਦਾ, ਉਹ ਚੰਗੇ ਪੈਸੇ ਕਮਾ ਸਕਦਾ। ਇਹ ਸਾਡੀਆਂ ਯੋਜਨਾਵਾਂ ਵਾ ਔਰ ਅਸੀਂ ਯਤਨਸ਼ੀਲ ਰਹਿੰਦੇ ਹਾਂ ਵੀ ਕਿੱਦਾਂ ਆਪਣੇ ਮਸੀਹ ਭਾਈਚਾਰੇ ਦੀ ਵੈਲਫੇਅਰ ਦੇ ਲਈ ਅਸੀਂ ਕੰਮ ਕਰ ਸਕੀਏ, ਕਿੱਦਾਂ ਆਪਣੇ ਭੈਣ ਭਰਾਵਾਂ ਨੂੰ ਰੁਜ਼ਗਾਰ ਦਵਾ ਸਕੀਏ, ਕਿਉਂਕਿ ਅਸੀਂ ਮੱਛੀ ਨਹੀਂ ਖਵਾਉਣੀ, ਅਸੀਂ ਇਹਨਾਂ ਨੂੰ ਮੱਛੀ ਫੜਨ ਦੀ ਜਾਚ ਸਿਖਾਉਣੀ ਆ। ਇਹਨਾਂ ਨੂੰ ਰਾਸ਼ਨ ਦੇ ਰਹੇ ਆ, ਮਗਰ ਕਿੱਦਾਂ ਇਹਨਾਂ ਨੂੰ ਕਾਮਯਾਬ ਕੀਤਾ ਜਾਏ, ਪੜ੍ਹਾਇਆ ਜਾਵੇ, ਲਿਖਾਇਆ ਜਾਵੇ, ਕਾਰੋਬਾਰ ਕਰਾਇਆ ਜਾਵੇ, ਜੋ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਹੈ ਆਉਣ ਵਾਲੇ ਸਮੇਂ 'ਚ ਖੁਦ ਕਰ ਸਕਣ। ਸੋ ਧੰਨਵਾਦ, ਧੰਨਵਾਦ।
ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਪਹੁੰਚੇ ਨੇ ਔਰ ਗੁਰਦਾਸਪੁਰ ਜ਼ਿਲ੍ਹੇ ਤੇ ਪਹੁੰਚਣ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਔਰ ਅੱਜ ਬਹੁਤ ਵੱਡੀ ਗਿਣਤੀ ਦੇ ਨਾਲ ਲਮੀਨ ਕਲਾਰ ਦੇ ਵਿੱਚ ਇੱਕ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਭਾਰਾ ਹੁੰਗਾਰਾ ਮਿਲਿਆ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਨਾਲ ਜੁਆਇਨ ਹੋਏ ਨੇ।
ਔਰ ਬੜੇ ਲੋਕਾਂ ਨੂੰ ਨਿਯੁਕਤੀਆਂ ਜਿਹੜੀਆਂ ਨੇ ਇਸ ਜਗ੍ਹਾ ਤੇ ਪ੍ਰਧਾਨ ਜੀ ਦੇ ਵੱਲੋਂ ਦਿੱਤੀਆਂ ਗਈਆਂ ਨੇ। ਸੋ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਆਪਣੀ ਕੌਮ ਦੇ ਲਈ ਦਿਨ ਰਾਤ ਕੰਮ ਕਰ ਰਹੇ ਨੇ, ਖੜ ਰਹੇ ਨੇ। ਜਿੱਥੇ ਕਿਤੇ ਵੀ ਕੌਮ ਨੂੰ ਉਹਨਾਂ ਦੀ ਜ਼ਰੂਰਤ ਪੈਂਦੀ ਆ, ਸੋ ਇੱਕ ਹੀ ਕਾਲ ਤੇ ਉਹਨਾਂ ਦੀ ਟੀਮ ਵੀ ਉਹਨਾਂ ਦੇ ਨਾਲ ਰੈਡੀ ਰਹਿੰਦੀ ਹੈ। ਸੋ ਪ੍ਰਧਾਨ ਜੀ ਖੁਦ ਹੀ ਆਪ ਹੀ ਜਦੋਂ ਉਹਨਾਂ ਨੂੰ ਆਉਣਾ ਪੈਂਦਾ, ਜਿੱਥੇ ਕਿਤੇ ਵੀ, ਉਹ ਨਾਲ ਆ ਕੇ ਆਪਣੀ ਕੌਮ ਦਾ ਪੂਰਾ ਸਾਥ ਦਿੰਦੇ ਨੇ। ਸੋ ਮੈਂ ਸਾਰੀ ਕ੍ਰਿਸਚੀਅਨਿਟੀ ਦੇ ਅੱਗੇ ਇਹ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਤੁਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਜੁਆਇਨ ਕਰੋ ਔਰ ਪ੍ਰਭੂ ਦੇ ਵਚਨ ਦੇ ਦੁਆਰਾ ਤੁਸੀਂ ਬਰਕਤ ਪਾਓਗੇ। ਸਾਰਿਆਂ ਨੂੰ ਜੈ ਮਸੀਹ ਦੀ।
ਸਭ ਤੋਂ ਪਹਿਲਾਂ ਬਹੁਤ ਪ੍ਰਭੂ ਯੀਸੂ ਮਸੀਹ ਦਾ ਧੰਨਵਾਦੀ ਹਾਂ, ਜੋ ਪ੍ਰਭੂ ਯੀਸੂ ਮਸੀਹ ਨੇ ਅੱਜ ਦੀ ਸਾਰੀ ਇਬਾਦਤ ਦੇ ਸਮੇਂ ਨੂੰ ਆਪਣੇ ਹੱਥ ਵਿੱਚ ਲੈ ਕੇ ਚਲਾਇਆ। ਪਾਸਟਰ ਅੰਕੁਰ ਨਰੂਲਾ ਜੀ ਦਾ ਹੁਣਾਂ ਦਾ ਧੰਨਵਾਦ ਹਾਂ, ਜਿਨ੍ਹਾਂ ਨੇ ਗਲੋਬਲ ਐਕਸ਼ਨ ਕਮੇਟੀ ਬਣਾਈ। ਇਹ ਕਮੇਟੀ ਦੀ ਜਦੋਂ ਸ਼ੁਰੂਆਤ ਹੋਈ, ਜਦੋਂ ਗਠਨ ਕੀਤਾ ਗਿਆ, ਉਸ ਦਿਨ ਤੋਂ ਹੀ ਅਸੀਂ ਇਹ ਕਮੇਟੀ ਦੇ ਨਾਲ ਹਾਂ। ਬਹੁਤ ਵੱਡੇ ਪੱਧਰ ਤੇ ਇਹ ਕਮੇਟੀ ਦੇ ਨਾਲ ਸਾਥ ਦਿੰਦੇ ਹਾਂ। ਜਿੱਥੇ ਸਾਡੇ ਭੈਣ ਭਰਾਵਾਂ ਨੂੰ ਕੋਈ ਦੁੱਖ, ਮੁਸੀਬਤ, ਪਰੇਸ਼ਾਨੀ ਆਉਂਦੀ ਹੈ, ਉਹ ਪਰੇਸ਼ਾਨੀ ਦੇ ਵਿੱਚ ਅਸੀਂ ਜਾ ਕੇ ਨਾਲ ਖਲੋਂਦੇ ਹਾਂ। ਜਦੋਂ ਸਾਡੀ ਸਾਰੀ ਗਲੋਬਲ ਐਕਸ਼ਨ ਕਮੇਟੀ ਸਾਰੀ ਸਾਥ ਦਿੰਦੀ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ 22 ਪਿੰਡਾਂ ਦਾ ਪ੍ਰਧਾਨ ਜਦੋਂ ਮੈਨੂੰ ਚੁਣਿਆ ਗਿਆ, ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕੀਤਾ। ਇਹ ਪ੍ਰਭੂ ਨੇ ਬਹੁਤ ਵੱਡੀ ਸੇਵਾ ਇੱਕ ਸਾਨੂੰ ਦਿੱਤੀ ਹੈ। ਅਸੀਂ ਆਪਣੀ ਵਫਾਦਾਰੀ ਦੇ ਨਾਲ ਇਹ ਸੇਵਾ ਨੂੰ ਨਿਭਾ ਰਹੇ ਹਾਂ। ਹਰ ਵੇਲੇ ਆਪਣੇ ਭੈਣ ਭਰਾਵਾਂ ਦਾ ਸਾਥ ਦਿੰਦੇ ਹਾਂ। ਹਾਲੇਲੂਇਆ।
ਸੋ ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਪਿੰਡ ਕਰਾਲੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰੇ ਜਣੇ ਤਾੜੀਆਂ ਮਾਰ। ਸਾਡੇ ਪੰਜਾਬ ਸਕੱਤਰ ਲੁਕਸ ਮਸੀਹ ਜੀ, ਰਮਨ ਮੱਟੂ ਜੀ, ਜੋ ਸਾਡੇ ਬਟਾਲਾ ਬ੍ਰਾਂਚ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ। ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸੋ ਜੋ ਪਿੱਛੇ ਵੀਰ ਖੜੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਅੱਗੇ ਆ ਕੇ ਬੈਠਣ।